ਅੱਜ ਜਿਸ ਤਰੀਕੇ ਨਾਲ ਡੇਰਾਵਾਦ ਵੱਧ ਰਿਹਾ, ਜਿਸ ਤਰੀਕੇ ਨਾਲ ਨਸ਼ੇ ਵੱਧ ਰਹੇ ਆ, ਉਹਦਾ ਜਿਹੜਾ ਰੂਟ ਕਾਜ਼ ਆ, ਉਹ ਆ ਕਿ ਕਿਤੇ ਨਾ ਕਿਤੇ ਜਿਹੜਾ ਸਿੱਖ ਬੱਚੇ ਆ ਉਹ ਪਤਿਤ ਹੋ ਰਹੇ ਆ ਜਾਂ ਸਿੱਖੀ ਤੋਂ ਦੂਰ ਜਾ ਰਹੇ ਆ ਜਾਂ ਉਹਨਾਂ 'ਚ ਪ੍ਰਚਾਰ ਦੀ ਘਾਟ ਹੈਗੀ ਆ। ਜੇ ਅੱਜ ਕੋਈ ਈਸਾਈ ਬਣ ਰਿਹਾ ਤਾਂ ਇਸ ਕਰਕੇ ਆ ਕਿ ਸਾਡੀ ਪ੍ਰਚਾਰ ਦੀ ਕਮੀ ਰਹਿ ਗਈ। ਆਜ਼ਾਦ ਕਰਾਉਣ ਦੀ, ਜਿਵੇਂ ਮਹੰਤਾਂ ਤੋਂ ਗੁਰਦੁਆਰੇ ਜਦੋਂ ਆਜ਼ਾਦ ਕਰਾਏ ਸੀਗੇ ਤਾਂ ਉਹ ਕੋਈ ਇੱਕ ਚੀਜ਼ ਨਹੀਂ ਚੱਲੀ ਸੀ। ਉਹ ਤਾਂ ਜਦੋਂ ਅਵੇਅਰਨੈਸ ਫੈਲ ਗਈ ਲੋਕਾਂ 'ਚ, ਲੋਕਾਂ ਨੂੰ ਸਮਝ ਆ ਗਈ ਕਿ ਹਾਂ ਵੀ ਇਹ ਸਾਡੀ ਸੰਸਥਾ ਹੈ, ਅਸੀਂ ਇਹਨੂੰ ਛੁਡਾਉਣਾ, ਗੁਰੂ ਘਰਾਂ ਨੂੰ ਅਸੀਂ ਛੁਡਾਉਣਾ ਸੀ, ਹੈ ਨਾ, ਤਾਂ ਵੱਖ-ਵੱਖ ਜੱਥੇ ਉੱਠ ਖੜੇ, ਵੱਖ-ਵੱਖ ਅਵੇਅਰਨੈਸ। ਸ਼੍ਰੋਮਣੀ ਕਮੇਟੀ ਜਿਹੜੇ ਚਲਾ ਰਹੀ ਹੈ ਜਿਹੜੇ ਕਾਲਜਸ, ਕਿਸੇ ਸਮੇਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੇ ਥਾਪਰ ਤੋਂ ਜੀਐਨਈ ਅੱਗੇ ਗਿਣਿਆ ਜਾਂਦਾ ਹੁੰਦਾ ਸੀ, ਅੱਜ ਕਿੱਥੇ ਖੜੇ ਹਾਂ ਅਸੀਂ? ਅਕਾਲੀ ਲਹਿਰ ਜਿਹੜੀ ਹੈਗੀ ਆ, ਇਹਨੇ ਹੀ ਪੰਜਾਬ ਦਾ ਭਲਾ ਕੀਤਾ ਅੱਜ ਤੱਕ ਤੇ ਇਹ ਪੰਜਾਬ ਵਾਸਤੇ ਡਟਦੀ ਰਹੀ ਆ, ਇਹ ਲੜਦੇ ਰਹੇ ਆ। ਪਰ ਕੁਝ ਸਾਲਾਂ ਤੋਂ, ਪਿਛਲੇ ਸਮੇਂ ਤੋਂ ਇਹ ਆਪਦੀ ਲੀਹ ਤੋਂ ਲਹਿ ਗਈ ਆ। ਉਹ ਸਾਡੇ ਨੌਜਵਾਨਾਂ ਦੇ ਵਿੱਚ ਲੀਡਰਸ਼ਿਪ ਨਹੀਂ ਆ ਰਹੀ, ਜਿਹੜੀ ਪੰਥਕ ਲੀਡਰਸ਼ਿਪ ਨਹੀਂ ਉੱਭਰ ਰਹੀ। ਇਲੈਕਸ਼ਨ ਪੋਲਿਟਿਕਸ ਵੀ ਇਹ ਵਿਖਾਵਾਂਗੇ ਕਿ ਵੀ ਸਹੀ ਜਿਹੜੇ ਉਦੇਸ਼ ਕੀ ਹੋਣੇ ਚਾਹੀਦੇ ਆ, ਸਹੀ ਮੁੱਦੇ ਸੈੱਟ ਕਰਕੇ ਵੀ ਇਹ ਮੁੱਦੇ ਹੋਣੇ ਚਾਹੀਦੇ ਆ ਪੰਜਾਬ ਦੇ।
ਮਿਸਲ ਸਤਲੁਜ ਵੱਲੋਂ ਪੰਜਾਬ ਦੇ ਪੰਥ ਤੇ ਪੰਜਾਬ ਦੀ ਗੱਲ ਕੀਤੀ ਜਾ ਰਹੀ ਹੈ। ਸਾਡੇ ਨਾਲ ਇਸ ਵਕਤ ਮਿਸਲ ਸਤਲੁਜ ਦੇ ਪ੍ਰਧਾਨ ਅਜੇਪਾਲ ਬਰਾੜ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ pro punjab tv.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਵੱਲੋਂ ਅੱਜ ਪ੍ਰੈਸ ਵਾਰਤਾ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ ਤੇ ਤੁਹਾਡੇ ਵੱਲੋਂ ਪ੍ਰੈਸ ਨੋਟ ਵੀ ਵੰਡੇ ਗਏ ਨੇ। ਉਸ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਅਕਾਲੀ ਲਹਿਰ ਦੀ ਮਰਿਆਦਾ ਅਨੁਸਾਰ ਅਕਾਲੀ ਦਲ ਨੂੰ ਮੁੜ ਆਜ਼ਾਦ ਕਰਾਇਆ ਜਾਵੇਗਾ, ਸੁਰਜੀਤ ਕੀਤਾ ਜਾਵੇਗਾ। ਕਿਵੇਂ ਸੰਭਵ ਹੈਗਾ?
ਆਏਂ ਹੈ ਜੀ ਕਿ ਜਿਹੜਾ ਇਸ ਅਕਾਲੀ ਜਿਹੜਾ ਸੋਚ ਹੈ, ਇਹ ਲਹਿਰ ਹੈਗੀ ਹੈ ਨਾ, ਅਕਾਲੀ ਲਹਿਰ ਜਿਹੜੀ ਹੈਗੀ ਹੈ, ਇਹਨੇ ਹੀ ਪੰਜਾਬ ਦਾ ਭਲਾ ਕੀਤਾ ਅੱਜ ਤੱਕ ਤੇ ਇਹ ਪੰਜਾਬ ਵਾਸਤੇ ਡਟਦੀ ਰਹੀ ਆ, ਇਹ ਲੜਦੇ ਰਹੇ ਆ, ਸੰਘਰਸ਼ ਕਰਦੇ ਰਹੇ ਆ। ਸਾਡੇ ਬਜ਼ੁਰਗਾਂ ਨੇ ਇਹਦੇ ਵਾਸਤੇ ਕੁਰਬਾਨੀਆਂ ਦਿੱਤੀਆਂ ਤੇ ਇਹਨੂੰ ਖੜਾ ਕੀਤਾ। ਪਰ ਕੁਝ ਸਾਲਾਂ ਤੋਂ, ਪਿਛਲੇ ਸਮੇਂ ਤੋਂ ਇਹ ਆਪਦੀ ਲੀਹ ਤੋਂ ਲਹਿ ਗਈ ਆ। ਜਿਹੜੀ ਇਹ ਲਹਿਣ ਕਰਕੇ ਇਹਨੇ ਇਹ ਜਿਹੜੀ ਆ ਇਹ ਪੰਥ ਦੇ ਹਿੱਤ ਭੁੱਲ ਗਈ ਆ, ਪੰਜਾਬ ਦੇ ਹਿੱਤ ਭੁੱਲ ਗਈ ਆ। ਸੋ ਇਹਨੂੰ ਵਾਪਸ ਲੀਹ ਤੇ ਲੈ ਕੇ ਆਉਣ ਵਾਸਤੇ ਸਾਡਾ ਦੋ ਤਿੰਨ ਮਲਟੀ ਪ੍ਰੋਂਗਡ ਪ੍ਰੋਗਰਾਮ ਹੈ ਜਾਂ ਦੋ ਤਿੰਨ ਪੱਧਰਾਂ ਤੇ ਹੈਗਾ। ਪਹਿਲੀ ਗੱਲ ਤਾਂ ਅਸੀਂ ਸੰਗਤ ਨੂੰ ਅਵੇਅਰ ਕਰਾਂਗੇ, ਕਿਉਂਕਿ ਵੇਖੋ ਆਜ਼ਾਦ ਕੋਈ ਵੀ ਆਪਦਾ ਸੰਸਥਾ ਵਾਪਸ ਲੈਣੀ ਹੈ, ਜਿਵੇਂ ਗੁਰਦੁਆਰਾ ਰਿਫਾਰਮ ਮੂਵਮੈਂਟਸ ਦੇ ਵੇਲੇ, ਗੁਰਦੁਆਰਾ ਸੁਧਾਰ ਲਹਿਰ ਵੇਲੇ ਮਹੰਤਾਂ ਤੋਂ ਗੁਰਦੁਆਰੇ ਵਾਪਸ ਲਏ ਸੀ ਤਾਂ ਸੰਗਤ ਨੇ ਲਏ ਸੀ, ਜਥਿਆਂ ਨੇ ਲਏ ਸੀ, ਠੀਕ ਹੈ। ਤਾਂ ਉਸ ਤਰੀਕੇ ਨਾਲ ਅਵੇਅਰਨੈਸ ਕ੍ਰੀਏਟ ਕਰਾਂਗੇ ਉਹ, ਤਾਂ ਕਿ ਵੀ ਇਹਨੂੰ ਦੁਬਾਰਾ ਵਾਪਸ ਲਿਆ ਜਾਵੇ ਆਪਦੀ ਸੰਸਥਾ ਨੂੰ, ਆਪਦੀ ਜਥੇਬੰਦੀ ਨੂੰ। ਦੂਸਰੀ ਗੱਲ ਹੈ ਕਿ ਵੀ ਇਹਦਾ ਲੀਗਲ ਵੀ ਜੇ ਕੋਈ ਰੈਮਡੀ ਹੋਊਗੀ, ਕਾਨੂੰਨੀ ਵੀ ਹੋਊਗੀ ਹੈ, ਉਹ ਵੀ ਐਕਸਪਲੋਰ ਕਰਾਂਗੇ, ਉਹਦੇ ਵਿੱਚ ਵੀ ਐਕਟਿਵਲੀ ਉਹਨੂੰ ਉਧਰ ਜਾਵਾਂਗੇ। ਤੇ ਵੱਡੀ ਗੱਲ ਇਹ ਹੈ ਕਿ ਵੀ ਇਲੈਕਸ਼ਨ ਪੋਲਿਟਿਕਸ 'ਚ ਵੀ ਇਹ ਵਿਖਾਵਾਂਗੇ ਕਿ ਵੀ ਸਹੀ ਜਿਹੜੇ ਉਦੇਸ਼ ਕੀ ਹੋਣੇ ਚਾਹੀਦੇ ਆ, ਸਹੀ ਮੁੱਦੇ ਸੈੱਟ ਕਰਕੇ ਵੀ ਇਹ ਮੁੱਦੇ ਹੋਣੇ ਚਾਹੀਦੇ ਆ ਪੰਜਾਬ।
ਮਿਸਲ ਸਤਲੁਜ ਕਿਵੇਂ ਆਪਣੇ ਹੱਕ ਲਵੇਗੀ ਕੇਂਦਰ ਕੋਲੋਂ? ਕੀ ਪ੍ਰਦਰਸ਼ਨ ਕਰੇਗੀ ਸੜਕਾਂ ਤੇ ਉਤਰ ਕੇ ਜਾਂ ਕਿਸ ਤਰੀਕੇ ਦਾ ਪ੍ਰਦਰਸ਼ਨ ਕਰੇਗੀ?
ਮਿਸਲ ਸਤਲੁਜ ਦਾ ਜਿਹੜਾ ਟੀਚਾ ਹੈ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਆਪਾਂ ਇਹਦੇ ਚਾਰ ਪ੍ਰੋਂਗਡ ਪ੍ਰੋਗਰਾਮ ਬਣਾਇਆ ਹੋਇਆ, ਪਹਿਲਾਂ ਵੀ ਜਿਹਦੇ 'ਚ ਕਰ ਹੀ ਰਹੇ ਹਾਂ ਆਪਾਂ ਬਹੁਤ ਕੁਝ। ਪਹਿਲੀ ਗੱਲ ਤਾਂ ਇਹ ਹੈ ਕਿ ਵੀ ਕੋਈ ਵੀ ਹੱਕ ਲੈਣਾ ਲੋਕਾਂ ਨੂੰ, ਉਹਦੇ ਵਾਸਤੇ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ ਕਿ ਹਾਂ ਵੀ ਜਾਗਰੂਕ ਕਰਨਾ ਵੀ ਇਹ ਤੁਹਾਡਾ ਹੱਕ ਆ, ਇਹ ਤੁਹਾਨੂੰ ਮਿਲ ਸਕਦਾ, ਠੀਕ ਆ। ਸੋ ਉਹ ਆਪਾਂ ਲਗਾਤਾਰ ਕਰਦੇ ਆ ਰਹੇ ਹਾਂ। ਆਹ ਜਿਹੜਾ ਦਸਤਾਵੇਜ਼ ਆ, ਇਹ ਵੀ ਉਸੇ ਦਾ ਹੀ ਇੱਕ ਹਿੱਸਾ ਹੈ ਕਿ ਵੀ ਆਹ ਚੀਜ਼ਾਂ ਫਲਾਨੇ ਸੂਬਿਆਂ ਨੂੰ ਮਿਲੀਆਂ ਵੀਆਂ, ਸਾਨੂੰ ਮਿਲਣੀਆਂ ਚਾਹੀਦੀਆਂ। ਪੰਜਾਬ ਦੀ ਜਿਹੜੀ ਸਨਅਤ ਨੀਤੀ ਆ, ਉਹ ਐਂ ਹੋਣੀ ਚਾਹੀਦੀ ਆ, ਠੀਕ ਆ। ਉਹ ਚੀਜ਼ਾਂ ਆਪਾਂ ਕੀਤੀਆਂ ਇਹਦੇ ਵਿੱਚ। ਇਸ ਤੋਂ ਇਲਾਵਾ ਜਿਹੜਾ ਹੈਗਾ ਕਿ ਉਹ ਆ ਕਿ ਵੱਖ-ਵੱਖ ਸਮਿਆਂ ਤੇ ਸੈਮੀਨਾਰਸ ਹੈ, ਵਿਚਾਰ ਗੋਸ਼ਟੀਆਂ ਲੋਕਾਂ ਦੀਆਂ ਕਰਾ ਕੇ ਨਵੇਂ ਪ੍ਰੋਗਰਾਮਸ ਡਿਵੈਲਪ ਕਰਾਂਗੇ। ਫਿਰ ਜਥੇਬੰਦ ਹੋ ਕੇ, ਲਾਮਬੰਦ ਹੋ ਕੇ ਸੰਘਰਸ਼ ਕਰਨਾ, ਠੀਕ ਹੈ। ਅਵੇਅਰਨੈਸ ਤੋਂ ਬਾਅਦ ਇਹ ਹੈਗਾ ਕਿ ਤੁਸੀਂ ਉਹ ਕਰਦੇ ਹੀ ਆ ਆਪਾਂ। ਵੇਖੋ, ਮੱਤੇਆੜੇ 'ਚ ਕੀਤਾ, ਉਧਰ ਕੀਤਾ, ਆਪਣਾ ਪਾਣੀਆਂ ਵਾਸਤੇ ਕੀਤਾ, ਇੱਕ ਨਹਿਰਾਂ ਕੱਚੀਆਂ ਹੁੰਦਾ ਵਿਰਾਸਤੀ ਮੋਰਚੇ 'ਚ ਮਹਾਰਾਜਾ ਰਣਜੀਤ ਸਿੰਘ ਦਾ ਵਿਰਾਸਤ ਚੌਕੀ ਸੀਗੀ, ਉਹਦੇ ਵਾਸਤੇ ਕੀਤਾ। ਸੋ ਇੰਝ ਹੀ ਕਿਤੇ ਹੋਰ ਵੀ ਸੰਘਰਸ਼ ਹੋਣਗੇ, ਉਹਦੇ 'ਚ ਪਾਰਟਿਸਿਪੇਟ ਕਰਦੇ।
ਅਕਾਲੀ ਲਹਿਰ ਦੇ ਉਹ ਸਿਧਾਂਤ ਕਿਹੜੇ ਨੇ ਜਿਨ੍ਹਾਂ ਨੂੰ ਮੁੜ ਸੁਰਜੀਤ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਇਸ ਜਥੇਬੰਦੀ ਵੱਲੋਂ, ਤੇ ਇਸ ਦਾ ਫਾਇਦਾ ਕੀ ਹੋਵੇਗਾ ਆਮ ਲੋਕਾਂ ਨੂੰ?
ਦੇਖੋ, 1974 ਦੇ ਵਿੱਚ ਇੱਕ ਜਨਰਲ ਇਜਲਾਸ ਦਾ ਵਿੱਚ ਪੰਜ ਮੁੱਖ ਮੰਤਵ ਤੈਅ ਹੋਏ ਸੀਗੇ, ਪੰਜ ਪ੍ਰਾਈਮ ਆਬਜੈਕਟਿਵਸ ਕਹਿ ਲਓ, ਏਮਸ ਐਂਡ ਆਬਜੈਕਟਿਵਸ ਤੈਅ ਹੋਏ ਸੀਗੇ। ਉਹ ਜਿਹੜੇ ਏਮਸ ਐਂਡ ਆਬਜੈਕਟਿਵ ਸੀ, ਉਹ ਸੀ ਕੀ? ਪਹਿਲੀ ਗੱਲ, ਪਹਿਲਾ ਸੀਗਾ ਕਿ ਗੁਰਮਤਿ ਦਾ ਪ੍ਰਚਾਰ ਤੇ ਗੁਰਦੁਆਰਿਆਂ ਦੇ ਪ੍ਰਬੰਧ ਦਾ ਸੁਧਾਰ। ਇਹ ਬਹੁਤ ਜ਼ਰੂਰੀ ਆ ਸਾਡੇ ਵਾਸਤੇ। ਅੱਜ ਜਿਸ ਤਰੀਕੇ ਨਾਲ ਡੇਰਾਵਾਦ ਵੱਧ ਰਿਹਾ, ਜਿਸ ਤਰੀਕੇ ਨਾਲ ਨਸ਼ੇ ਵੱਧ ਰਿਹਾ, ਉਹਦਾ ਜਿਹੜਾ ਰੂਟ ਕਾਜ਼ ਆ, ਉਹ ਆ ਕਿ ਕਿਤੇ ਨਾ ਕਿਤੇ ਜਿਹੜਾ ਸਿੱਖ ਬੱਚੇ ਆ, ਉਹ ਪਤਿਤ ਹੋ ਰਹੇ ਆ ਜਾਂ ਸਿੱਖੀ ਤੋਂ ਦੂਰ ਜਾ ਰਹੇ ਆ ਜਾਂ ਉਹਨਾਂ 'ਚ ਪ੍ਰਚਾਰ ਦੀ ਘਾਟ ਹੈਗੀ ਆ। ਜੇ ਅੱਜ ਕੋਈ ਈਸਾਈ ਬਣ ਰਿਹਾ ਤਾਂ ਇਸ ਕਰਕੇ ਆ ਕਿ ਸਾਡੀ ਪ੍ਰਚਾਰ ਦੀ ਕਮੀ ਰਹਿ ਗਈ ਕਿਤੇ, ਠੀਕ ਹੈ ਨਾ।
ਕਸੂਰਵਾਰ ਕਿਸ ਨੂੰ ਮੰਨਦੇ ਹੋ ਇਹਦਾ ਫਿਰ?
ਕਸੂਰਵਾਰ ਜਿਹੜੇ ਸੰਭਾਲ ਰਹੇ ਉਹੀ ਕਸੂਰਵਾਰ ਹੁੰਦੇ ਆ ਜੀ। ਜਿਹੜੇ ਬੰਦੇ ਹੁਣ ਤੱਕ ਉਹਦੇ ਡਰਾਈਵਿੰਗ ਸੀਟ ਤੇ ਬੈਠੇ ਆ, ਜਿਹੜੇ ਚਲਾ ਰਹੇ ਆ ਪਿਛਲੇ 25-30 ਸਾਲ ਤੋਂ, ਜਦੋਂ ਇਹ ਨਿਘਾਰ ਸ਼ੁਰੂ ਹੋਇਆ, ਕਸੂਰਵਾਰ ਤਾਂ ਉਹੀ ਮੰਨੇ ਜਾਣਗੇ ਨਾ, ਠੀਕ ਹੈ। ਦੂਸਰਾ ਜਿਹੜਾ ਉਹਦਾ ਹੈਗਾ, ਉਹ ਆ ਕਿ ਸਿੱਖਾਂ ਦੀ ਅੱਡਰੀ ਪਛਾਣ, ਵੱਖਰੀ ਪਛਾਣ ਨੂੰ ਕਾਇਮ ਰੱਖਣਾ, ਸਿੱਖਾਂ ਦੇ ਵਿੱਚ ਵੀ ਤੇ ਬਾਹਰ ਵੀ, ਠੀਕ ਆ। ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਕਿ ਐਸਾ ਦੇਸ਼ ਕਾਲ ਇੱਥੇ ਘੜਨਾ ਜਿਹਦੇ ਵਿੱਚ ਸਿੱਖ ਆਪਦੀ ਐਸਪੀਰੇਸ਼ਨਸ ਨੂੰ ਸ਼ੋਅ ਕਰ ਸਕਣ, ਉਹਨਾਂ ਦੀ ਐਸਪੀਰੇਸ਼ਨਸ ਜਿਹੜੀਆਂ, ਉਹਨਾਂ ਦੀ ਭਾਵਨਾ ਜਿਹੜੀਆਂ ਉਹ ਐਕਸਪ੍ਰੈਸ ਹੋ ਸਕਣ, ਠੀਕ ਹੈ ਜੀ। ਕਿਉਂਕਿ ਆਫਟਰ ਆਲ ਇਹ ਵੀ ਤਾਂ ਇੱਕ ਜਦੋਂ ਆਪਣਾ ਹੋਇਆ ਸੀਗਾ, ਟਰਾਂਸਫਰ ਆਫ ਪਾਵਰ ਹੋਈ ਸੀ, ਉਦੋਂ ਪਹਿਲਾਂ ਪ੍ਰੋਮਿਸਸ ਹੋਈਆਂ ਸੀ ਇਹ ਤਾਂ ਕਿ ਵੀ ਤੁਹਾਨੂੰ ਮਿਲੂਗਾ ਇਹ ਜਾਂ ਖਿੱਤਾ ਇੱਕ, ਤਾਂ ਉਹ ਕਾਇਮ ਰੱਖਣਾ। ਤੇ ਫੇਰ ਹੈਗਾ ਕਿ ਵੀ ਲੋਕਾਂ ਦੀ ਆਰਥਿਕਤਾ ਬਿਹਤਰ ਕਰਨੀ ਹੈ, ਵੰਡ ਪ੍ਰਣਾਲੀ ਸਹੀ ਰੱਖਣੀ, ਉਹਦੀ ਡਿਸਟ੍ਰੀਬਿਊਸ਼ਨ ਆਫ ਵੈਲਥ ਸਹੀ ਰੱਖਣਾ, ਸਿਹਤ ਪੱਖੋਂ ਲੋਕਾਂ ਨੂੰ ਮਜ਼ਬੂਤ ਰੱਖਣਾ, ਸਿੱਖਿਆ ਉਹਨਾਂ ਨੂੰ ਸਿੱਖੀ ਦੀ ਭਾਵਨਾਵਾਂ ਅਨੁਸਾਰ ਦੇਣਾ। ਹੁਣ ਇਹ ਸਾਰਿਆਂ 'ਚ ਹੀ ਨਿਘਾਰ ਆ ਸਾਡੇ। ਜੇ ਅੱਜ ਸਿੱਖਿਆ ਦੇ ਵਿੱਚ ਲੈ ਲਓ ਤਾਂ ਅੱਜ ਸ਼੍ਰੋਮਣੀ ਕਮੇਟੀ ਜਿਹੜੇ ਚਲਾ ਰਹੀ ਹੈ, ਜਿਹੜੇ ਕਾਲਜਸ, ਕਿਸੇ ਸਮੇਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੇ ਥਾਪਰ ਤੋਂ ਜੀਐਨਈ ਅੱਗੇ ਗਿਣਿਆ ਜਾਂਦਾ ਹੁੰਦਾ ਸੀ, ਅੱਜ ਕਿੱਥੇ ਖੜ੍ਹੇ ਹਾਂ ਅਸੀਂ? ਉਹ ਯੂਨੀਵਰਸਿਟੀ ਡੀਮਡ ਯੂਨੀਵਰਸਿਟੀ ਗਿਣਿਆ ਜਾਂਦਾ, ਇੱਥੇ ਬੱਚੇ ਵੀ ਨਹੀਂ ਪੂਰੇ ਹੋ ਰਹੇ। ਇਸੇ ਤਰ੍ਹਾਂ ਹਰੇਕ ਸਿੱਖਿਆ ਦੇ ਅਦਾਰੇ 'ਚ ਸਾਡੇ ਪ੍ਰੋਬਲਮ ਆਈ ਵੀ ਹੈ। ਉਹ ਕਿਉਂ ਆਈ ਹੈ? ਕਿਉਂ ਮਾਂ-ਬਾਪ ਇਹ ਨਹੀਂ ਕਹਿੰਦਾ ਭਾਈ ਕਿਤੇ ਨਹੀਂ ਮੈਂ ਪੜ੍ਹਾਉਣਾ ਬੱਚੇ ਨੂੰ, ਖਾਲਸਾ ਸਕੂਲ ਪੜ੍ਹਾਊਂਗਾ? ਉਹ ਜਾਂਦਾ strawberry, Saint Annie, Sacred Heart, ਐਂ ਕਿਉਂ ਜਾਂਦਾ? ਉਹ ਇਸ ਕਰਕੇ ਕਿਉਂਕਿ ਅਸੀਂ ਉਹ ਮਿਆਰ ਨਹੀਂ ਦੇ ਪਾ ਰਹੇ।
ਠੀਕ ਹੈ। ਸੋ ਇਹਦੇ ਜ਼ਿੰਮੇਵਾਰ ਕੌਣ ਹੈ? ਜਿਹੜੇ ਲੋਕ ਇਸ ਟੀਚੇ ਤੋਂ ਭਟਕ ਗਏ, ਠੀਕ ਹੈ, ਬੜੇ ਲੈਵਲਾਂ ਤੇ ਭਟਕੇ ਆ ਉਹ। ਕੋਈ ਟੀਚੇ ਤੋਂ ਭਟਕਿਆ, ਕੋਈ ਹੇਠਾਂ ਕਿਰਦਾਰ ਪੱਖੋਂ ਭਟਕਿਆ, ਕਿਸੇ ਨੇ ਆਪਦੇ ਬੰਦੇ ਕਰ ਲਏ। ਉਹ ਤਾਂ ਜਦੋਂ ਉਤਲਾ ਬੰਦਾ ਥਿੜਕ ਜਾਂਦਾ, ਲੀਡਰ, ਤੁਹਾਡੇ ਜਿਹੜੀ ਲੀਡਰਸ਼ਿਪ ਆ ਉਹ ਥਿੜਕ ਜਾਂਦੀ ਆ ਆਪਦੇ ਕਿਰਦਾਰ ਤੋਂ, ਆਪਦੇ ਸਿਧਾਂਤਾਂ ਤੋਂ, ਫਿਰ ਹੇਠਾਂ ਤਾਂ ਨਿਗਾਰ ਆਉਣਾ ਹੀ ਆਉਣਾ, ਫਿਰ ਉਹ ਜਿਹੇ ਬੰਦੇ ਆ ਜਾਂਦੇ ਇੰਸਟੀਟਿਊਸ਼ਨਸ।
ਅਜੇਪਾਲ ਬਰਾੜ ਹੋਰਾਂ ਦੀ ਜਿਹੜੀ ਤਿੱਖੀ ਨਜ਼ਰ ਹੈ, ਉਹ ਕਿਹੜੀਆਂ ਕਮੀਆਂ ਤੇ ਪਈ ਜਿਸ ਤੋਂ ਬਾਅਦ ਤੁਹਾਨੂੰ ਇਹ ਅਹਿਸਾਸ ਹੋਇਆ ਕਿ ਨਹੀਂ, ਇਹਨਾਂ ਹਾਲਾਤਾਂ ਤੇ ਇਹਨਾਂ ਕਮੀਆਂ ਤੇ ਗੱਲ ਕਰਨੀ ਬੇਹੱਦ ਜ਼ਰੂਰੀ ਹੈ, ਪੰਜਾਬ ਦੇ ਲੋਕਾਂ ਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ? ਜਿਵੇਂ ਤੁਸੀਂ ਸਕੂਲਾਂ ਦਾ ਜ਼ਿਕਰ ਕਰ ਰਹੇ ਹੋ ਕਿ ਬੱਚੇ ਖਾਲਸਾ ਸਕੂਲ ਦੇ ਵਿੱਚ ਨਹੀਂ ਪੜ੍ਹਦੇ, ਹਾਲਾਂਕਿ ਉਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਜੋ ਭਾਵੇਂ ਪ੍ਰਾਈਵੇਟ ਸਕੂਲ ਹੋਣ, ਉਹਨਾਂ ਵੱਲ ਲੋਕ ਜ਼ਿਆਦਾ ਰੁਖ ਕਰਦੇ ਨੇ, ਮਾਪੇ ਵੀ ਕਹਿੰਦੇ ਨੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈਏ, ਸਰਕਾਰੀ ਨਾ ਪੜ੍ਹਾਈਏ। ਤਾਂ ਉਹ ਕਿਹੜੀਆਂ ਕਮੀਆਂ ਸੀ ਜਿੱਥੇ ਤੁਹਾਡੀ ਜਿਹੜੀ ਹੈ ਖਾਮੀਆਂ ਨੇ ਉਹਨਾਂ ਤੇ ਨਜ਼ਰ ਪਈ?
ਵੇਖੋ ਜੀ, ਇੱਕ ਤਾਂ ਮੈਂ ਸਭ ਤੋਂ ਵੱਡੇ ਤਾਂ ਗਿਣਦਾ ਵੀ ਸਾਡੇ ਤੇ ਜਿਹੜਾ ਸੱਭਿਆਚਾਰਕ ਹਮਲਾ ਹੋ ਰਿਹਾ, ਉਹਨੂੰ ਪ੍ਰੋਟੈਕਟ ਕਰਨਾ ਸਾਡਾ ਸਭ ਤੋਂ ਅਹਿਮ ਆ। ਜਦੋਂ ਅਸੀਂ ਉਸ ਟੀਚਿਆਂ ਤੋਂ ਮੁਨਕਰ ਹੋ ਜਾਂਦੇ ਹਾਂ, ਹਨਾ, ਜਿਹਦੇ ਵੇਖੋ ਆਪਾਂ ਸਾਡਾ ਪਹਿਲਾ ਜਿਹੜਾ ਇਹਦੇ 'ਚ ਮੰਗ ਕੀਤੀ ਆ ਉਹ ਆ ਕਿ ਆਰਟੀਕਲ 371 ਦੇ ਵਰਗੀ ਸਾਨੂੰ ਦਿੱਤੀ ਜਾਵੇ, ਜਿਵੇਂ ਬਾਕੀ 10-11 ਸੂਬਿਆਂ ਨੂੰ ਮਿਲੀ ਆ, ਜਿਹਦੇ 'ਚ ਸਾਡੇ ਸੱਭਿਆਚਾਰ ਦੇ ਬਾਰੇ ਕੋਈ ਕਾਨੂੰਨ ਬਣੇ, ਸਾਡੀ ਰਵਾਇਤ ਦੇ ਬਾਰੇ, ਸਾਡੇ ਧਰਮ ਬਾਰੇ ਜਾਂ ਸਾਡੇ ਰੁਜ਼ਗਾਰ ਨੂੰ ਲੈ ਕੇ ਪ੍ਰੋਟੈਕਸ਼ਨ ਹੋਵੇ, ਤਾਂ ਕਿ ਇਹ ਖਿੱਤਾ ਜਿਹੜਾ ਪੰਜਾਬੀ ਖਿੱਤਾ ਹੈ, ਇਹ ਮਤਲਬ ਜਿਹੜੀ ਟੋਟਲ ਜਿਹੜੀ ਚੇਂਜਸ ਆ ਰਹੀਆਂ ਡੈਮੋਗ੍ਰਾਫੀ 'ਚ, ਉਹਦੇ 'ਚ ਇਹ ਨਾ ਹੋਵੇ ਵੀ ਇਹ ਨਾਂ ਦਾ ਹੀ ਪੰਜਾਬ ਰਹਿ ਜੇ ਤੇ ਅੰਦਰ ਇਹਦੇ ਪੰਜਾਬੀ ਕੋਈ ਹੋਵੇ ਨਾ। ਜਿਵੇਂ ਹੁਣ IPL ਦੀ ਟੀਮ ਹੁੰਦੀ ਆ, ਹਨਾ, ਉਹ ਨਾਂ ਤਾਂ ਪੰਜਾਬ ਦੀ ਹੁੰਦੀ ਆ ਪਰ ਅੰਦਰ ਕੋਈ ਉਹਦੇ ਪੰਜਾਬੀ ਹੁੰਦਾ ਨਹੀਂ। ਸੋ ਇੱਥੇ ਪੰਜਾਬ ਦੀ ਵਸੋਂ ਹੋਵੇ, ਪੰਜਾਬ ਦੀ ਖੁਸ਼ਬੂ ਹੋਵੇ, ਪੰਜਾਬ ਹੋਵੇ, ਠੀਕ ਹੈ। ਮੈਂ ਤੁਹਾਨੂੰ ਆਪਦੇ ਐਗਜ਼ਾਮਪਲ ਦਿੰਦਾ ਜੀ ਕਿ ਮੈਂ ਬਾਹਰ ਸਟੇਟ ਤੋਂ ਬਾਹਰ ਪੜ੍ਹਿਆ, ਸਟੇਟ ਤੋਂ ਬਾਹਰ ਪੜ੍ਹਿਆ, ਜਦੋਂ ਮੈਂ ਜੌਬ ਵਾਸਤੇ ਇੱਥੇ ਆ ਗਿਆ, ਠੀਕ ਹੈ, ਤਾਂ 4-5 ਸਾਲ ਤਾਂ ਮੈਨੂੰ ਆਹੀ ਬੜੀ ਖੁਸ਼ੀ ਸੀਗੀ ਕਿ ਮੈਂ ਪੰਜਾਬ ਆ ਗਿਆ, ਠੀਕ ਹੈ। ਤਾਂ ਮੈਂ ਇਹ ਚਾਹੁੰਦਾ ਕਿ ਵੀ ਹਰ ਉਹ ਹੋਵੇ। ਦੂਸਰੀ ਗੱਲ ਜੋ ਬਲੇਟੈਂਟ ਨਜ਼ਰ ਆਉਂਦੀ ਆ, ਉਹ ਸਾਡੇ ਨੌਜਵਾਨਾਂ ਦੇ ਵਿੱਚ ਲੀਡਰਸ਼ਿਪ ਨਹੀਂ ਆ ਰਹੀ, ਜਿਹੜੀ ਪੰਥਕ ਲੀਡਰਸ਼ਿਪ ਨਹੀਂ ਉੱਭਰ ਰਹੀ। ਸੋ ਮਿਸਲ ਸਤਲੁਜ ਇੱਕ ਪਲੇਟਫਾਰਮ ਦੇਣਾ ਚਾਹੁੰਦੀ ਆ ਹੈ। ਅਸੀਂ ਜੋ ਉਮਰ ਹੰਢਾ ਲਈ, ਹੰਢਾ ਲਈ ਆਪਦੀ, ਅਸੀਂ ਆਉਣ ਵਾਲੇ ਸਮੇਂ ਵਾਸਤੇ ਆਪਦੇ ਪੰਥ ਦੇ ਇੱਕ ਨੌਜਵਾਨ ਲੀਡਰ ਖੜ੍ਹੇ ਕਰ ਜਾਈਏ, ਜਿਹੜੇ ਅਗਾਂਹ ਅਗਲੇ 25-30 ਸਾਲ ਕੌਮ ਨੂੰ ਰਹਿਨੁਮਾਈ ਦੇ। ਕੋਈ ਵੀ ਨਹੀਂ ਇੱਥੇ ਰਿਹਾ ਜਿਹੜਾ ਸਿੱਖਾਂ ਦੀ ਗੱਲ ਕਰੇ, ਕੋਈ ਵੀ ਨਹੀਂ ਐਸਾ ਜਿਹੜਾ ਸੁਹਿਰਦ ਤਰੀਕੇ ਨਾਲ ਪੰਥ ਦੀ ਗੱਲ ਕਰ ਸਕੇ, ਸਿੱਖ ਦੀ ਗੱਲ ਕਰ ਸਕੇ, ਸਾਰੇ ਹੀ ਗੋਲ ਮੋਲ ਗੱਲਾਂ ਕਰਨ ਵਾਲੇ ਆ ਗਏ।
ਤੁਹਾਨੂੰ ਇੱਦਾਂ ਨਹੀਂ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਭਾਵੇਂ ਉਹ SGPC ਹੋਵੇ ਜਾਂ SGPC ਪ੍ਰਧਾਨ ਹੋਣ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਤਾਂ ਆਮ ਲੋਕ ਜਿਹੜੇ ਨੇ ਉਹ ਬੜੀ ਆਸਾਨੀ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਸਵਾਲ ਚੁੱਕ ਦਿੰਦੇ ਨੇ, ਤਾਂ ਤੁਹਾਨੂੰ ਇਹ ਤੁਸੀਂ ਕਿਵੇਂ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਆਜ਼ਾਦ ਕਰਾਓਗੇ ਤੇ ਤੁਹਾਨੂੰ ਕੀ ਲੱਗਦਾ ਕਿਹੜੀਆਂ ਉਹ ਥਾਵਾਂ ਨੇ ਜਿੱਥੇ ਕਬਜ਼ਾ ਹੋਇਆ ਹੋਇਆ ਹੈ?
ਦੇਖੋ, ਸਾਡੇ ਤਾਂ ਸਾਰੇ ਸਟਰਕਚਰ ਤੇ ਹੀ ਕਬਜ਼ਾ ਹੋਇਆ ਹੋਇਆ ਜੀ, ਹਨਾ। ਤੇ ਆਜ਼ਾਦ ਕਰਾਉਣ ਦੀ, ਜਿਵੇਂ ਮਹੰਤਾਂ ਤੋਂ ਗੁਰਦੁਆਰੇ ਜਦੋਂ ਆਜ਼ਾਦ ਕਰਾਏ ਸੀਗੇ, ਤਾਂ ਉਹ ਕੋਈ ਇੱਕ ਚੀਜ਼ ਨਹੀਂ ਚੱਲੀ ਸੀ। ਉਹ ਤਾਂ ਜਦੋਂ ਅਵੇਅਰਨੈਸ ਫੈਲ ਗਈ ਲੋਕਾਂ 'ਚ, ਲੋਕਾਂ ਨੂੰ ਸਮਝ ਆ ਗਈ ਕਿ ਹਾਂ ਵੀ ਇਹ ਸਾਡੀ ਸੰਸਥਾ ਹੈ, ਅਸੀਂ ਇਹਨੂੰ ਛੁਡਾਉਣਾ, ਗੁਰੂ ਘਰਾਂ ਨੂੰ ਅਸੀਂ ਛੁਡਾਉਣਾ ਸੀ, ਹਨਾ, ਤਾਂ ਵੱਖ-ਵੱਖ ਜੱਥੇ ਉੱਠ ਖੜੇ, ਵੱਖ-ਵੱਖ ਅਵੇਅਰਨੈਸ ਉੱਠ ਗਈ। ਆ ਕਿਸਾਨ ਸੰਘਰਸ਼ ਵੇਲੇ ਆਪਾਂ ਵੇਖਿਆ ਨਾ, ਵੱਡੇ ਵੱਡੇ ਲੀਡਰ ਦੁਬਾਰਾ ਲਿਆਂਦੇ ਨਾ ਲਾਈਨ ਤੇ ਲੋਕ, ਉਹ ਸੰਗਤ ਨਹੀਂ ਲਿਆਂਦੇ ਨਾ। ਤੇ ਜੇ ਕੁਛ ਵੀ ਆਜ਼ਾਦ ਕਰਾਉਣਾ ਹੈ, ਉਹ ਕਿਸੇ ਇੱਕ ਬੰਦੇ ਨੇ ਨਹੀਂ ਕਰਾਉਣਾ, ਉਹਨੇ ਤਾਂ ਇੱਕ ਸੋਚ ਨੂੰ ਪ੍ਰੋਪਗੇਟ ਕਰਨਾ। ਆਜ਼ਾਦ ਜਦੋਂ ਵੀ ਕਰਾਉਣਾ, ਸੰਗਤ ਨੇ ਕਰਾਉਣਾ ਆ ਕੇ।
ਇਹਦੀ ਸ਼ੁਰੂਆਤ ਪੰਜਾਬ ਤੋਂ ਕਰੋਗੇ ਜਾਂ ਕੇਂਦਰ ਤੋਂ ਕਰੋਗੇ ਪਹਿਲਾਂ?
ਨਹੀਂ ਤਾਂ ਪੰਜਾਬ ਤੋਂ ਇੱਕ ਸ਼ੁਰੂ ਹੋ ਗਈ ਤਾਂ ਪੰਜਾਬ ਦਾ ਹੀ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ, ਤੇ ਇੱਥੋਂ ਹੀ ਸ਼ੁਰੂ ਕਰਾਂਗੇ।
ਨਹੀਂ, ਕੇਂਦਰ ਤੋਂ ਵੀ ਹੱਕ ਲੈਣ ਦੀ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਗੱਲ ਕਰ
ਉਹ ਤਾਂ ਇੱਕ ਨੈਚੁਰਲ ਪ੍ਰੋਗਰੈਸ ਆ, ਪਰ ਜਿੰਨੀ ਦੇਰ ਇਹ ਸੰਸਥਾ ਆਜ਼ਾਦ ਨਹੀਂ ਹੁੰਦੀ, ਜਿੰਨੀ ਦੇਰ ਇਹ ਛੁੱਟਦੀ ਨਹੀਂ, ਉਨੀ ਦੇਰ ਤੁਸੀਂ ਇੱਕ ਵਾਜਬ ਲੜਾਈ ਨਹੀਂ ਲੜ ਸਕਦੇ।
ਸੋ ਇਹ ਸੀ ਸਾਡੇ ਨਾਲ ਮਿਸਲ ਸਤਲੁਜ ਦੇ ਪ੍ਰਧਾਨ ਅਜੇਪਾਲ ਬਰਾੜ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਗੱਲਬਾਤ ਦੌਰਾਨ ਇਹਨਾਂ ਦਾ ਇਹੋ ਕਹਿਣਾ ਹੈ ਕਿ ਜੋ ਅਕਾਲੀ ਮਰਿਆਦਾ ਹੈਗੀ ਹੈ, ਲਹਿਰ ਹੈਗੀ ਹੈ, ਉਸ ਮਰਿਆਦਾ ਦੇ ਅਨੁਸਾਰ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਉਣਗੇ ਤੇ ਮੁੜ ਸੁਰਜੀਤ ਕਰਨਗੇ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.